ਪਹਿਲੀ ਜੂਨ ਨੂੰ ਪੰਜਾਬ ਵਿੱਚ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ। ਸੰਗਰੂਰ ਪ੍ਰਸ਼ਾਸਨ ਵੱਲੋਂ ਇਹਨਾਂ ਚੋਣਾਂ ਨੂੰ ਲੈ ਕੇ ਪੂਰੀ ਤਿਆਰੀ ਕਰ ਲਈ ਗਈ ਹੈ। ਧੂਰੀ ਵਿਖੇ ਵੱਖ-ਵੱਖ ਬੂਥਾਂ ਤੇ ਇਹ VOTING ਮਸ਼ੀਨਾਂ ਭੇਜ ਦਿੱਤੀਆਂ ਗਈਆਂ ਹਨ ਅਤੇ ਸੁਰੱਖਿਆ ਟੁਕੜੀਆਂ ਵੀ ਤਾਇਨਾਤ ਕਰ ਦਿੱਤੀਆਂ ਗਈਆਂ ਹਨ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਗਰਮੀ ਨੂੰ ਦੇਖਦੇ ਹੋਏ ਬੂਥਾਂ ਤੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਪੀਣ ਵਾਲੇ ਪਾਣੀ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ, ਟੈਂਟ ਲਗਾਏ ਗਏ ਹਨ ਅਤੇ ਕੁਰਸੀਆਂ ਵੀ ਲਗਾਈਆਂ ਗਈਆਂ ਹਨ। ਉਹਨਾਂ ਕਿਹਾ ਕਿ ਵੋਟਰਾਂ ਨੂੰ ਪੋਲਿੰਗ ਬੂਥ ਤੇ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਤਿਆਰ ਹੈ ਅਤੇ ਪ੍ਰਸ਼ਾਸਨ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਬਿਨਾਂ ਕਿਸੇ ਡਰ ਭੈਅ ਤੋਂ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨ।
ਸੰਗਰੂਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਜਿਹੜੇ ਮੁਕੰਮਲ ਨੇ ਸਾਰੇ ਪ੍ਰਬੰਧ ਚੋਣਾਂ ਦੇ ਮੁਤਹਿਤ ਜਿਹੜੇ ਕਰਨ ਵਾਲੇ ਨੇ। ਸਾਡੀਆਂ ਜਿਹੜੀਆਂ ਈ ਵੀ ਐਮ ਮਸ਼ੀਨਾਂ, ਚੋਣ ਦਾ ਮਟੀਰੀਅਲ, ਚੋਣਾਂ 'ਤੇ ਜਾਣ ਵਾਲਾ ਸਟਾਫ ਜਿਹੜਾ ਪੂਰੀ ਤਰ੍ਹਾਂ ਸਾਰੇ ਪ੍ਰਬੰਧ ਮੁਕੰਮਲ ਨੇ। ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਿਹਾ ਔਰ ਇਸ ਤੋਂ ਇਲਾਵਾ ਸੁਰੱਖਿਆ ਦੇ ਪੱਖ ਤੋਂ ਸਾਰੇ ਪੋਲਿੰਗ ਸਟੇਸ਼ਨਸ 'ਤੇ ਸੁਰੱਖਿਆ ਦੇ ਕਰਮਚਾਰੀ, ਅਧਿਕਾਰੀ ਤੈਨਾਤ ਕੀਤੇ ਗਏ ਹੈ। ਜਿਹੜੇ ਅਸੀਂ ਪੋਲਿੰਗ ਸਟੇਸ਼ਨ ਵਲਨਰੇਬਲ, ਕ੍ਰਿਟੀਕਲ ਜਾਂ ਸੈਂਸਿਟਿਵ ਜਿਹੜੇ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਉੱਤੇ ਸੈਂਟਰਲ ਆਰਮਡ ਪੁਲਿਸ ਫੋਰਸਿਸ ਦੇ ਜਵਾਨ ਤੈਨਾਤ ਕੀਤੇ ਗਏ। ਇਸ ਤੋਂ ਇਲਾਵਾ ਹਰੇਕ ਬੂਥ ਨੂੰ ਕਵਰ ਕਰਨ ਦੇ ਲਈ ਵੈਬਕਾਸਟਿੰਗ ਦੀ ਪ੍ਰਕਿਰਿਆ ਕੀਤੀ ਜਾ ਰਹੀ, ਜਿਹਦਾ ਸਿੱਧਾ ਪ੍ਰਸਾਰਣ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਕੀਤਾ ਜਾਏਗਾ, ਤਾਂ ਜੋ ਚੋਣਾਂ ਦੀ ਪ੍ਰਕਿਰਿਆ ਪੂਰੀ ਪੀਸਫੁਲ ਢੰਗ ਨਾਲ ਮੁਕੰਮਲ ਕੀਤੀ ਜਾ ਸਕੇ। ਇੱਕ ਸੌ ਉਣਾਨਵੇਂ ਸਾਡੇ ਪੋਲਿੰਗ ਸਟੇਸ਼ਨ ਹੈਗੇ ਆ, ਉਹਦੇ ਨਾਲ ਵੀਹ ਪਰਸੈਂਟ ਰਿਜ਼ਰਵ ਦੇ ਨਾਲ ਜਿਹੜੀਆਂ ਅਸੀਂ ਮਸ਼ੀਨਾਂ ਤਿਆਰ ਕੀਤੀਆਂ। ਅੱਜ ਇੱਕ ਸੌ ਉਣਾਨਵੇਂ ਬੂਥਾਂ 'ਤੇ ਜਿਹੜੀਆਂ ਮਸ਼ੀਨਾਂ ਦੇ ਸਮੇਤ ਪਾਰਟੀ ਪੋਲਿੰਗ ਪਾਰਟੀਆਂ ਤੇ ਮਟੀਰੀਅਲ ਰਵਾਨਾ ਕਰ ਦਿੱਤਾ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਪੋਲਿੰਗ ਦਾ ਸਮਾਂ ਹੈ। ਗਰਮੀ ਔਰ ਹੀਟ ਵੇਵ ਨੂੰ ਦੇਖਦੇ ਹੋਏ ਅਲੱਗ-ਅਲੱਗ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਜਿਸ ਦੇ ਤਹਿਤ ਹਰੇਕ ਪੋਲਿੰਗ ਸਟੇਸ਼ਨ 'ਤੇ ਆਸ਼ਾ ਵਰਕਰਸ ਤੈਨਾਤ ਕੀਤੀਆਂ ਗਈਆਂ, ਤਾਂ ਕਿ ਕਿਸੇ ਨੂੰ ਕੋਈ ਹੀਟ ਵੇਵ ਦਾ ਸਿੰਪਟਮ ਆਉਣ 'ਤੇ ਉਹਨਾਂ ਨੂੰ ਲੋੜੀਂਦੀ ਮੈਡੀਕਲ ਸਹੂਲਤ ਪ੍ਰੋਵਾਈਡ ਕੀਤੀ ਜਾ ਸਕੇ। ਇਸ ਤੋਂ ਇਲਾਵਾ ਹਰੇਕ ਪੋਲਿੰਗ ਸਟੇਸ਼ਨ 'ਤੇ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੈਗਾ, ਤਾਂ ਜੋ ਉਸ ਤੋਂ ਇਲਾਵਾ ਹਰੇਕ ਪੋਲਿੰਗ ਸਟੇਸ਼ਨ 'ਤੇ ਸ਼ੇਡ, ਵੇਟਿੰਗ ਏਰੀਆ ਦੇ ਵਿੱਚ ਅਸੀਂ ਕੁਰਸੀਆਂ ਵਗੈਰਾ ਦੀ ਪ੍ਰਬੰਧ ਕੀਤਾ। ਇਸ ਤੋਂ ਇਲਾਵਾ ਇੱਕ ਯੂਨੀਕ ਇਨੀਸ਼ੀਏਟਿਵ ਹੈ ਕਿ ਗ੍ਰੀਨ ਬੂਥ ਸਥਾਪਿਤ ਕੀਤਾ ਗਿਆ ਹੈ ਧੂਰੀ ਹਲਕੇ ਦੇ ਵਿੱਚ। ਉੱਥੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੂਟੇ ਹੈ ਵੋਟਰਾਂ ਨੂੰ ਵੰਡਣ ਦੀ ਕੋਸ਼ਿਸ਼ ਕਰਦੇ। ਜਿਹੜਾ ਵੀ ਚੋਣ ਲੜ ਰਿਹਾ ਉਮੀਦਵਾਰ ਆ ਜਾਂ ਉਹਦਾ ਇਲੈਕਸ਼ਨ ਏਜੰਟ ਹੈ, ਉਹ ਉਹਨਾਂ ਦੇ ਪਰਮਿਸ਼ਨ ਹੈ। ਉਸ ਤੋਂ ਇਲਾਵਾ ਹਰੇਕ ਕੈਂਡੀਡੇਟ ਆਪਣਾ ਇੱਕ ਪੋਲਿੰਗ ਏਜੰਟ ਹਰੇਕ ਬੂਥ 'ਤੇ ਤੈਨਾਤ ਕਰ ਸਕਦਾ। ਉਸ ਨੂੰ ਇਹੀ ਅਪੀਲ ਹੈ ਕਿ ਆਪਾਂ ਸਮਝਦਾਰ ਸੁਚੱਜੇ ਢੰਗ ਨਾਲ ਆਪਣੇ ਮਤਦਾਨ ਦੇ ਅਧਿਕਾਰ ਦਾ ਪ੍ਰਯੋਗ ਕਰੀਏ।
ਪ੍ਰਸ਼ਾਸਨ ਪੂਰਾ ਮੁਸਤੈਦ ਹੈ ਔਰ ਅਸੀਂ ਪੂਰੇ ਸਕਸ਼ਮ ਹਾਂ ਔਰ ਅਸੀਂ ਵੈਲ ਪ੍ਰੀਪੇਅਰਡ ਹਾਂ ਇਲੈਕਸ਼ਨਸ ਨੂੰ। ਬੜੀਆਂ ਫੇਅਰ ਔਰ ਟਰਾਂਸਪੇਰੈਂਟ ਜਿਹੜੀਆਂ ਨੇ ਇਲੈਕਸ਼ਨਸ ਕੰਡਕਟ ਕਰਾਈਆਂ ਜਾਣਗੀਆਂ, ਜਿਵੇਂ ਕਿ ਪਹਿਲਾਂ ਫਲੈਗ ਮਾਰਚਸ ਨਾਲ, ਨਾਕਾਜ਼ ਨਾਲ, ਰਿਕਵਰੀਜ਼ ਨਾਲ ਵੈਪਨ ਡਿਪੋਜ਼ਿਟ ਦਾ ਜਿਹੜਾ ਜਿੰਨੇ ਵੀ ਐਸਓਪੀਜ਼ ਮੁਤਾਬਕ ਜਿੰਨੇ ਵੀ ਫਾਰਮਸ ਨੇ, ਉਹਨਾਂ ਤੇ ਅਸੀਂ ਐਕਸਲੈਂਟ ਪਰਫਾਰਮ ਕੀਤਾ ਔਰ ਅੱਗੇ ਵੀ ਕਰਦੇ ਰਵਾਂਗੇ। ਇਦਾਂ ਹੀ ਹੁਣ ਜਿਵੇਂ ਸੈਕਟਰਸ 'ਚ ਵੰਡਿਆ ਹੈ, ਪੈਟਰੋਲਿੰਗ ਪਾਰਟੀਆਂ ਵੰਡੀਆਂ ਨੇ, ਉਹਨਾਂ ਸਾਰੀਆਂ ਦੇ ਵਿੱਚ ਪ੍ਰੋਪਰ ਫੋਰਸ ਡਿਪਲੋਇਡ ਹੈ। ਅਸੀਂ ਇੱਕ ਡਰਾਈ ਟ੍ਰਾਇਲ ਰਨ ਕਰ ਚੁੱਕੇ ਹਾਂ and we are hundred percent prepared and ਮੈਂ ਮੇਕ ਸ਼ੋਰ ਕਰਦਾ ਕਿ ਸੰਗਰੂਰ ਪ੍ਰਸ਼ਾਸਨ ਔਰ ਸੰਗਰੂਰ ਪੁਲਿਸ ਆ ਜਿਹੜੀ ਇਲੈਕਸ਼ਨ ਹੈ, ਬੜੀ ਫਰੇ ਫੇਅਰ ਔਰ ਪੀਸਫੁਲ ਤਰੀਕੇ ਨਾਲ ਕਰਵਾਈ। ਐਸਐਚਓ ਲੈਵਲਸ ਦੀਆਂ, ਡੀਐਸਪੀ ਲੈਵਲਸ ਦੀਆਂ, ਜੀਓਜ਼ ਲੈਵਲ ਦੀਆਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਗਿਣਤੀ ਮੋਰ ਦੈਨ ਤੀਹ ਹੈ। ਇਦਾਂ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਨੇ, ਉਸ ਸਤਵੰਜਾ ਪਲੱਸ ਪੈਟਰੋਲਿੰਗ ਪਾਰਟੀਆਂ ਨੇ। ਜਿਹੜੀਆਂ ਸੈਕਟਰਸ ਨੇ, ਛਿਆਸੀ ਤੋਂ ਵੱਧ ਸੈਕਟਰਸ ਦੀਆਂ ਪਾਰਟੀਆਂ ਨੇ। ਇੱਕ ਇੱਕ ਚੀਜ਼ ਨੂੰ, ਕੋਈ ਵੀ ਗ੍ਰੇ ਏਰੀਆ ਕਿਸੇ ਤਰ੍ਹਾਂ ਦਾ ਵੀ ਸੰਗਰੂਰ ਦੇ ਵਿੱਚ ਨਹੀਂ ਹੈ। ਸਾਰਿਆਂ ਦੇ ਉਹਨਾਂ ਨੂੰ ਬਾਉਂਡ ਕਰਵਾਇਆ ਹੋਇਆ, ਚਾਹੇ ਉਹਨਾਂ ਤੇ ਸੀਆਰਪੀਸੀ ਮੁਤਾਬਕ ਬਾਉਂਡ ਕਰਵਾਇਆ ਹੋਇਆ। ਜਿੰਨੇ ਵੱਧ ਤੋਂ ਵੱਧ ਅਸੀਂ ਅਰੈਸਟ ਕੀਤੀਆਂ ਨੇ, ਸਾਡਾ ਕੋਈ ਇਦਾਂ ਦਾ ਕ੍ਰਿਮੀਨਲ ਹਿਸਟਰੀ ਵਾਲਾ ਬੈਡ ਪਰਸਨ ਜਿਹੜਾ ਆਊਟ ਆਫ ਉਹ ਨਹੀਂ ਹੈਗਾ। ਹਰ ਚੀਜ਼ ਅੰਡਰ ਸਕੈਨਿੰਗ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਆਪਣੀ ਜਿਹੜੀ ਵੋਟ ਦੀ ਪਾਵਰ ਹੈ, ਉਹਨੂੰ ਯੂਜ਼ ਕਰਨ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭਾ ਤੋਂ, ਬਿਲਕੁਲ ਆਰਾਮ ਨਾਲ ਆਉਣ, ਵੋਟ ਕਰਨ। ਹਰ ਚੀਜ਼ ਦੀ ਜਿਹੜੀ ਸਿਕਿਉਰਿਟੀ ਦੇ ਜਿਹੜੀ ਪ੍ਰਬੰਧ ਨੇ, ਉਹ ਸੌ ਪਰਸੈਂਟ ਕੀਤੇ ਜਾ ਚੁੱਕੇ ਨੇ ਔਰ ਸੰਗਰੂਰ ਪੁਲਿਸ ਉਹਨਾਂ ਦੇ ਨਾਲ ਹੈ।